ਕਬੀਰ ਐਸੀ ਹੋਏ ਪਰੀ, ਮਨ ਕੋ ਭਾਵਤ ਕੀਨਾ। ਮਰਨੇ ਤੇ ਕਿਆ ਡਰਪਣਾ, ਜਿਉ ਹਾਥ ਸਦੌਰਾ ਲੀਨ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣਿਆ ਕੋਏ। ਐਸੇ ਮਰਨੇ ਜੋ ਮਰੇ, ਬਹੁਰ ਨਾ ਮਰਨਾ ਹੋਏ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਵਨ ਚਰਨਾਂ ਵਿੱਚ ਸੁਭਾਇਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਜੀ ਅਤੀ ਵਡਭਾਗੇ ਹੋ ਜੋ ਕਿ ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਰਬੰਸ ਦਾਨੀ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਾਰੇ ਫਰਜ਼ੰਦ ਮਾਤਾ ਗੁੱਜਰ ਕੌਰ ਜੀ ਅਤੇ ਅਨੇਕ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਆਪ ਜੀ ਜੁੜ ਬੈਠੇ ਹੋ। ਆਓ ਸਭ ਤੋਂ ਪਹਿਲਾਂ ਗੁਰੂ ਸੰਗਤ ਜੀ ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਛੋਟੇ ਫਰਜ਼ੰਦ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁੱਜਰ ਕੌਰ ਜੀ ਵਿਖੜਿਆਂ ਪੈਂਡਿਆਂ ਤੇ ਆਪਣਾ ਸਫ਼ਰ ਕਰ ਰਹੇ ਹਨ। ਗੁਰਸੰਗਤ ਜੀ, ਕੱਲ੍ਹ ਆਪਾਂ ਵਿਚਾਰ ਸਾਂਝੀ ਕੀਤੀ ਸੀ, ਕੁੰਮਾ ਮਲਾਹ ਕੁੰਮਾ ਮਾਸ਼ਕੀ ਇੱਕ ਰਾਤ ਉਹਦੀ ਕੁੱਲੀ ਦੇ ਵਿੱਚ ਕੱਟੀ ਹੈ।
ਨਵਾਜਿਆ ਗਿਆ ਬਾਬਾ ਕੁੰਮਾ ਮਾਸ਼ਕੀ, ਬੀਬੀ ਲక్ష్ਮੀ, ਜਿਹਨੇ ਸਾਹਿਬਜ਼ਾਦੇ ਅਤੇ ਮਾਤਾ ਜੀ ਨੂੰ ਪ੍ਰਸ਼ਾਦਾ ਛਕਾਇਆ। ਗੁਰੂ ਸੰਗਤ ਜੀ, ਗੰਗੂ ਬ੍ਰਾਹਮਣ ਦੇ ਨਾਲ ਮੁਲਾਕਾਤ ਹੁੰਦੀ ਹੈ। ਮਾਤਾ ਜੀ ਉਸ ਨੂੰ ਵਾਰ-ਵਾਰ ਕਹਿ ਰਹੇ ਹੈ, ਕਿਉਂਕਿ ਜੰਗਲ ਰਸਤੇ ਲੈ ਕੇ ਜਾ ਰਹੇ, ਬੇਟਾ ਜਾਂ ਤਾਂ ਸਾਨੂੰ ਗੁਰੂ ਸਾਹਿਬ ਜੀ ਨਾਲ ਮਿਲਾ ਦਿਓ, ਜਾਂ ਲਾਗੇ ਹੀ ਇੱਥੇ ਪਿੰਡ ਹੈ ਕੋਟਲਾ ਨਿਹੰਗ ਖਾਂ, ਜਾਂ ਉਹਦੇ ਘਰ ਸਾਨੂੰ ਛੱਡ ਕੇ ਆ ਜਾਓ। ਮਾਤਾ ਜੀ, ਮੈਂ ਜਲਦੀ ਤੁਹਾਨੂੰ ਉਸ ਗੁਰੂ ਸਾਹਿਬ ਨਾਲ ਮਿਲਾ ਦਿਆਂ। ਹੁਣ ਮਨ ਦੇ ਵਿੱਚ ਲਾਲਚ ਹੈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਸ਼ਬਦ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ, ਕਰਨਾ ਹੋ ਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਤੇ ਜਿਹੜਾ ਲਾਲਚੀ ਹੁੰਦਾ ਨਾ ਸਾਧ ਸੰਗਤ ਜੀ, ਉਹਦਾ ਕੋਈ ਧਰਮ ਈਮਾਨ ਕੋਈ ਨਹੀਂ ਹੁੰਦਾ। ਆਪਾਂ ਸਾਰੇ ਗ੍ਰਸਤੀ ਹਾਂ, ਤੁਸੀਂ ਸਿਆਣੇ ਵੀ ਇੱਥੇ ਬੈਠੇ ਹੋ। ਆ ਵਿਆਹ ਸ਼ਾਦੀਆਂ ਹੁੰਦੀਆਂ ਨਾ, ਪਤਾ ਲੱਗ ਜਾਂਦਾ ਵੀ ਬੰਦੇ ਲਾਲਚੀ ਹੈ, ਜਾਂ ਗੱਲਾਂ ਤੋਂ ਪਤਾ ਲੱਗ ਜਾਂਦਾ ਉਹਨਾਂ ਦਾ। ਜਦੋਂ ਮਿਲਣੀਆਂ ਹੁੰਦੀਆਂ ਜਾਂ ਲੈਣ ਦੇਣ ਦੀ ਗੱਲ ਹੁੰਦੀ, ਲਾਲਚੀਆਂ ਦਾ ਪਹਿਲੋਂ ਪਤਾ ਲੱਗ ਜਾਂਦਾ। ਤੇ ਲਾਲਚ ਜਿਹੜਾ ਹੈ ਉਸ ਨੇ ਗੰਗੂ ਬ੍ਰਾਹਮਣ ਨੂੰ ਆਪਣੇ ਧਰਮ ਤੋਂ ਵੀ ਦੂਰ ਕਰ ਦਿੱਤਾ। ਉਹ ਚਾਹੁੰਦਾ ਵੀ ਕਿਸੇ ਤਰ੍ਹਾਂ ਜਿਹੜਾ ਮਾਤਾ ਜੀ ਦੇ ਕੋਲ ਬਚਿਆ ਹੋਇਆ ਖਜ਼ਾਨਾ ਮੈਂ ਲੁੱਟ ਲਵਾਂ, ਪਰ ਉਹਦੀ ਮਨਸਾ ਪੂਰੀ ਨਹੀਂ ਹੋ ਰਹੀ। ਤੁਰਦਿਆਂ ਤੁਰਦਿਆਂ ਕੱਲ੍ਹ ਆਪਾਂ ਇੱਕ ਸਥਾਨ ਤੇ ਪਹੁੰਚੇ ਸੀ, ਉਸ ਅਸਥਾਨ ਦਾ ਨਾਮ ਸੀ ਗੁਰਦੁਆਰਾ ਕੰਘਾ ਸਾਹਿਬ, ਜਿੱਥੇ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਨੇ ਉਹਨਾਂ ਦੇ ਬਸਤਰ ਉਤਾਰੇ, ਸੁਕਾਏ, ਪਹਿਨਾਏ, ਉਹਨਾਂ ਦੇ ਕੰਘੇ ਕੀਤੇ, ਜੋੜੇ ਕੀਤੇ, ਦਸਤਾਰਾਂ ਫਿਰ ਸਜਾਈਆਂ। ਹੁਣ ਜੰਗਲ ਦਾ ਰਸਤਾ ਹੈ, ਸੰਘਣੇ ਜੰਗਲ ਵਿੱਚ ਲੈ ਕੇ ਜਾ, ਸਾਰਾ ਦਿਨ ਚੱਲਦਿਆਂ ਨਿਕਲ ਗਈ, ਸ਼ਾਮਾਂ ਪੈ ਗਈਆਂ। ਠੰਡ ਜਿਹੜੀ ਹੈ ਨਾ, ਪੋਹ ਦੇ ਮਹੀਨੇ ਦੀ ਠੰਡ ਜਿਹੜੀ, ਤੇ ਪੋਹ ਦੇ ਮਹੀਨੇ ਦੀ ਠੰਡ, ਹੁਣ ਜੇਕਰ ਤੁਸੀਂ ਬਾਣੀ ਪੜ੍ਹਦੇ ਹੋ, ਜ਼ਿਕਰ ਸਤਿਗੁਰ ਨੇ ਦੋਨਾਂ ਗੱਲਾਂ ਦਾ ਕੀਤਾ। ਸਤਿਗੁਰ ਨੇ ਅੱਤ ਦੀ ਗਰਮੀ ਦਾ ਵੀ ਗੱਲ ਕੀਤੀ ਹੈ ਤੇ ਅੱਤ ਦੀ ਠੰਡ ਦੀ ਗੱਲ ਵੀ ਕੀਤੀ ਹੈ। ਅੱਤ ਦੀ ਗਰਮੀ ਕਿਹਨੂੰ ਲੱਗਦੀ? ਕਹਿੰਦੇ ਅਸਾੜ ਤਪੰਦਾ ਤਿਸ ਲੱਗੇ ਹਰ ਨਾਹਾ ਨਾ ਜਿੰਨਾ ਪਾਸ।
ਕਰਕੇ ਦਿਖਾਇਆ ਨਾ ਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਤੱਤੀ ਤਵੀ ਤੇ ਬੈਠੇ, ਗਰਮ ਰੇਤ ਉੱਪਰੋਂ ਪੈ ਰਹੀ ਹੈ, ਉਬਲਦੀ ਦੇਗ ਵਿੱਚ ਸਤਿਗੁਰ ਨੂੰ ਉਬਾਲਿਆ ਗਿਆ। ਇਹ ਦੁਨੀਆ ਦੀ ਬਾਹਰਲੀ ਗਰਮੀ ਕੁਛ ਨਹੀਂ ਕਰ ਸਕਦੀ ਸਤਿਗੁਰ ਤੋਂ। ਫਿਰ ਸਤਿਗੁਰ ਜੀ ਦੇ ਸਾਹਿਬਜ਼ਾਦਿਆਂ ਨੇ ਵੀ ਕਰਕੇ ਦਿਖਾਇਆ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਇਹ ਬਾਹਰਲੀ ਠੰਡ ਕਿੱਥੇ ਉਹਨਾਂ ਨੂੰ ਆਪਣੇ ਧਰਮ ਤੋਂ ਦੂਰ ਕਰ ਸਕਦੀ। ਇੱਕ ਸਿਦਕ ਸੀ ਉਹਨਾਂ ਦੇ ਅੰਦਰ ਜੀਵਨ ਦੇ ਵਿੱਚ, ਕਿਉਂਕਿ ਸਿਦਕ ਹੀ ਜਿੱਦਣ ਬੰਦਾ ਸਿਦਕ ਤੋਂ ਡੋਲ ਜਾਂਦਾ ਤੇ ਉਹਨੂੰ ਕੋਈ ਵੀ ਨਹੀਂ ਬਚਾ ਸਕਦਾ। ਗੁਰੂ ਤੇਗ ਬਹਾਦਰ ਸਾਹਿਬ ਬਾਰੇ ਜਿਹੜੇ ਬਚਨ ਲਿਖੇ ਆ ਨਾ ਕਲਗੀਧਰ ਪਾਤਸ਼ਾਹ ਨੇ, ਵੀ ਸਤਿਗੁਰ ਨੇ ਆਪਣੀ ਪਤਨੀ ਵੀ ਵਾਰ ਦਿੱਤੀ ਆ, ਆਪਣੇ ਪੋਤਰੇ ਵੀ ਆ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਬਾਹਰ ਆ, ਸਾਰਾ ਪਰਿਵਾਰ ਹੀ ਵਾਰ, ਸਭ ਕੁਝ ਦੇ ਦਿੱਤਾ, ਆਪਣਾ ਸੀਸ ਵੀ ਦੇ ਦਿੱਤਾ। ਸੀਸ ਦਿਆ ਪਰ ਸਿਰਰ ਨਾ ਦੀਆ। ਸਿਰਰ ਕਹਿੰਦੇ ਹਨ ਸਿਦਕ, ਸਿਦਕ ਨਹੀਂ ਸਤਿਗੁਰ ਨੇ ਦਿੱਤਾ, ਸਿਦਕ ਸੀ ਨਾ। ਹੁਣ ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦਿਆਂ ਵਿੱਚ ਸਿਦਕ ਤਾਂ ਸੀ, ਹੋਰ ਕੀ ਸੀ? ਅਡੋਲਤਾ ਸੀ, ਧਰਮ ਤੋਂ ਦੂਰ ਨਹੀਂ ਕਰ ਸਕਿਆ ਕੋਈ ਉਹਨਾਂ। ਬੜਾ ਵੱਡਾ ਸਿਦਕ ਸੀ, ਬਹੁਤ ਵੱਡਾ ਸੀ। ਕਿੱਡੀ ਵੱਡੀ ਕਿਰਪਾ ਪਰਮੇਸ਼ਰ ਅਕਾਲ ਪੁਰਖ ਦੀ ਰਹਿਮਤ ਸੀ, ਕਿੱਡਾ ਵੱਡਾ ਸਿਦਕ ਸੀ। ਉਹ ਸਿਦਕ ਹੀ ਸੀ ਨਾ ਮਾਵਾਂ ਦੇ ਅੰਦਰ। ਜਿਸ ਵੇਲੇ ਮੀਰ ਮੰਨੂ ਦੀ ਜੇਲ੍ਹ ਵਿੱਚ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ ਦੇ ਵਿੱਚ ਹਾਰ ਪਾ ਦਿੱਤੇ ਗਏ ਬੱਚੇ, ਉਹ ਸਿਦਕ ਸੀ, ਹੋਰ ਕੀ ਸੀ। ਜਦੋਂ ਚੱਲਦਿਆਂ ਚੱਲਦਿਆਂ ਸਾਧ ਸੰਗਤ ਜੀ ਦੁਪਹਿਰ ਤੋਂ ਸ਼ਾਮ ਹੋ ਗਈ, ਹਨੇਰਾ ਹੋਣਾ ਸ਼ੁਰੂ ਹੋ ਗਿਆ। ਮਾਤਾ ਜੀ ਨੇ ਫਿਰ ਆਖਿਆ, ਪੁੱਤਰ ਕਿੰਨੀ ਕੁ ਦੂਰ ਆਪਾਂ ਜਾਣਾ ਹੈ, ਨਿਹੰਗ ਖਾਂ ਦੇ ਪਿੰਡ ਛੱਡਿਆ ਸਾਨੂੰ। ਕਹਿੰਦਾ ਮਾਤਾ ਜੀ ਉਹ ਤਾਂ ਹੁਣ ਅਲੱਗ ਰਹਿ ਗਿਆ, ਪਾਸੇ ਪਰਲੇ ਪਾਸੇ ਰਹਿ ਗਿਆ, ਮੇਰਾ ਅੱਗੇ ਜਾ ਕੇ ਪਿੰਡ ਆ ਜਾਏਗਾ, ਆਪਾਂ ਆਪਣੇ ਪਿੰਡ ਚੱਲਦੇ ਹਾਂ। ਇੱਕ ਛੋਟਾ ਜਿਹਾ ਨਾਲਾ ਸੀ, ਨਦੀ ਸੀ ਛੋਟੀ ਜਿਹੀ। ਉਸ ਨੇ ਲਾਲਚੀ ਬੰਦੇ ਨੇ, ਬੇਈਮਾਨ ਬੰਦੇ ਨੇ ਇਹ ਨਹੀਂ ਦੱਸਿਆ ਵੀ ਆ ਪਾਰ ਕਰਕੇ ਮੇਰਾ ਪਿੰਡ ਹੈ। ਉੱਥੇ ਹੀ ਮਾਤਾ ਜੀ ਨੂੰ ਛੱਡ ਦਿੱਤਾ, ਮੈਂ ਤੁਹਾਡੇ ਵਾਸਤੇ ਨਾ ਖਾਣ ਵਾਸਤੇ ਕੁਝ ਲੈ ਕੇ ਆਉਂਦਾ। ਮਾਤਾ ਜੀ ਬੈਠੇ ਆ, ਸਾਹਿਬਜ਼ਾਦੇ ਬੈਠੇ ਆ। ਰਾਹ ਦੇ ਵਿੱਚ ਇੱਕ ਹੋਰ ਗੁਰਦੁਆਰਾ ਪੈਂਦਾ, ਕੰਗਾ ਸਾਹਿਬ ਤੋਂ ਬਾਅਦ ਜੰਡੀ ਸਰ ਪਿੰਡ, ਗੁਰਦੁਆਰਾ ਸਾਹਿਬ ਜੰਡੀ ਸਰ, ਉੱਥੇ ਵੀ ਰੁਕੇ ਸਨ। ਜਦੋਂ ਗੰਗੂ ਬ੍ਰਾਹਮਣ ਚਲਾ ਗਿਆ, ਉੱਥੇ ਇੱਕ ਮਹਾਂਪੁਰਸ਼ ਸੀ, ਪ੍ਰਭੂ ਦਾ ਪਿਆਰਾ, ਛੋਟੀ ਜਿਹੀ ਦੀ ਕੁਟੀਆ ਬਣੀ ਹੋਈ ਸੀ। ਜਦੋਂ ਉਹ ਵਾਪਸ ਆਇਆ ਆਪਣੇ ਵਾਸਤੇ ਲੰਗਰ ਪਾਣੀ ਲੈ ਕੇ ਪਿੰਡ ਦੇ ਵਿੱਚੋਂ ਵਾਪਸ ਆਇਆ, ਤੇ ਉਹਨੇ ਦੇਖਿਆ ਵੀ ਕੋਈ ਬੱਚੇ ਬੈਠੇ ਆ, ਮਾਤਾ ਜੀ ਬੈਠੇ।
ਤੇ ਪੁੱਛਦਾ, ਤੁਸੀਂ ਇੱਥੇ ਕਿੱਦਾਂ ਬੈਠੇ ਹੋ? ਮਾਤਾ ਜੀ ਨੇ ਆਖਿਆ, ਅਸੀਂ ਐਵੇਂ ਬੈਠੇ ਹਾਂ, ਐਵੇਂ ਅਸੀਂ ਐਵੇਂ ਬੈਠੇ। ਕਿਤੇ ਜਾਣਾ ਹੈ? ਕਹਿੰਦੇ ਹਾਂ। ਫਿਰ ਪੁੱਛਦਾ, ਕੋਈ ਕੰਮ ਹੈ? ਕਹਿੰਦੇ ਨਹੀਂ, ਐਵੇਂ ਬੈਠੇ ਹਾਂ। ਉੱਥੇ ਅੱਜ ਨਾ ਗੁਰਦੁਆਰਾ ਐਮਾ ਸਾਹਿਬ ਹੈ। ਮਾਤਾ ਜੀ ਨੇ ਜੋ ਬਚਨ ਕਹੇ ਸੀ, ਐਵੇਂ ਬੈਠੇ, ਐਮਾ ਸਾਹਿਬ ਗੁਰਦੁਆਰਾ। ਉਹ ਆਇਆ ਰਾਤ ਨੂੰ, ਆਇਆ ਰਾਤ ਨੂੰ। ਉਹਦਾ ਸੀਗਾ ਵੀ ਇਹਨਾਂ ਨੂੰ ਇੱਥੇ ਚੋਰੀ ਕਰ ਲਾਂਗੇ, ਇਹਨਾਂ ਨੂੰ ਕੁਰਾਹੇ ਪਾ ਦੂੰਗਾ, ਇਹ ਜਿਹੜਾ ਮਾਤਾ ਜੀ ਕੋਲ ਖਜ਼ਾਨਾ ਹੈ ਉਹ ਮੈਂ ਲੈ ਕੇ ਭੱਜ ਜਾਵਾਂ। ਤੇ ਮਾਤਾ ਜੀ ਕਿੱਥੇ ਆਰਾਮ ਕਰ ਰਹੇ ਆ ਨਾ ਸਾਹਿਬਜ਼ਾਦੇ। ਮੈਂ ਰਾਤੀ ਬੇਨਤੀ ਕੀਤੀ ਸੀ, ਮਾਤਾ ਗਾਉਂਦੀ ਸੀ ਤੇ ਬੱਚੇ ਜਾਗਦੇ ਸੀ ਪ੍ਰਭੂ ਦੀ ਭਗਤੀ ਦੇ ਵਿੱਚ, ਜੋ ਗਥਾਵਾਂ ਸੁਣਾਉਂਦੀ ਸੀ, ਬਾਣੀ ਸੁਣਾਉਂਦੀ ਸੀ। ਸਵੇਰ ਹੋਈ ਨਾ, ਕਿੰਨਾ ਸ਼ਰਾਰਤੀ ਬੰਦਾ ਸੀ, ਕਿੰਨੀ ਨੀਅਤ ਉਹਦੀ ਖਰਾਬ ਸੀ। ਕਹਿਣ ਲੱਗਾ, ਸਾਧ ਸੰਗਤ ਜੀ, ਮਾਤਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਰਾਤੀ, ਸੰਘਣਾ ਜੰਗਲ ਸੀ, ਹਨੇਰਾ ਬਹੁਤ ਸੀ, ਮੇਰਾ ਪਿੰਡ ਤਾਂ ਸਾਹਮਣੇ ਹੀ ਹੈ, ਆ ਨਾਲਾ ਪਾਰ ਕਰਕੇ ਤਾਂ ਮੇਰਾ ਪਿੰਡ ਆ ਜਾਂਦਾ। ਮਾਤਾ ਜੀ ਹੁਣ ਸਮਝਦੇ ਪਏ ਆ, ਸਾਹਮਣੇ ਹੀ ਹੈ ਮੇਰਾ ਪਿੰਡ, ਚਲੋ ਮੇਰੇ ਘਰ ਚੱਲੋ। ਹੁਣ ਦੇਖੋ, ਲਾਲਚ ਦੀ ਮੈਂ ਗੱਲ ਕਰ ਰਿਹਾ, ਮਾਤਾ ਜੀ ਨੇ ਉਹਨੂੰ ਦੇਣਾ ਸੀ ਸਾਰਾ ਕੁਝ। ਜੇ ਮਾਤਾ ਜੀ ਮਹੀਨਾ ਦੋ ਮਹੀਨੇ ਰੁਕ ਵੀ ਜਾਂਦੇ ਨਾ ਉਹਦੇ ਘਰ, ਤੇ ਸਾਰਾ ਕੁਝ ਉਹਨੂੰ ਦੇ ਕੇ ਜਾਣਾ ਸੀ। ਬਾਈ ਸਾਲ ਸੇਵਾ ਕਰਕੇ ਆਇਆ, ਰਸੋਈਆ ਸੀ ਗੰਗੂ, ਦੇਣਾ ਉਹਨੂੰ ਸੀ ਸਾਰਾ ਕੁਝ ਮਾਤਾ ਜੀ ਨੇ। ਜਿਹਨੇ ਸੇਵਾ ਕੀਤੀ, ਕਿਤੇ ਸਿੱਖ ਕੌਮ ਨੇ ਕੋਈ ਉਹਦਾ ਅਹਿਸਾਨ ਥੋੜ੍ਹੇ ਰੱਖਿਆ। ਚਾਹੇ ਬਾਬਾ ਕੁੰਮਾ ਮਾਸ਼ਕੀ ਬੀਬੀ ਲక్ష్ਮੀ ਨੇ ਪ੍ਰਸ਼ਾਦਾ ਛਕਾਇਆ, ਇੱਕ ਰਾਤ ਭਾਵੇਂ ਉਹਨੇ ਆਪਣੀ ਕੁੱਲੀ 'ਚ ਰੱਖਿਆ, ਅੱਜ ਇਤਿਹਾਸ ਉਹਨੂੰ ਜੈ ਜੈਕਾਰ ਕਰ ਰਿਹਾ ਨਾ। ਉਹਦੇ ਅਸਥਾਨ ਤੇ ਸੰਗਤਾਂ ਦਾ ਹੜ੍ਹ ਆ ਜਾਂਦਾ, ਹਜ਼ਾਰਾਂ ਸੰਗਤਾਂ ਪਹੁੰਚਦੀਆਂ ਇਸ ਦਿਨ ਦੇ ਵਿੱਚ। ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖ ਰਾਜ ਸਥਾਪਿਤ ਕੀਤਾ, ਉਹਨਾਂ ਨੂੰ ਸਨਮਾਨ ਕੀਤਾ, ਜੋ ਚਾਹੀਦਾ ਤੁਹਾਨੂੰ ਖਜ਼ਾਨੇ ਵਿੱਚ ਲੈ ਲਓ। ਦਿੱਤਾ ਕਿ ਨਹੀਂ ਦਿੱਤਾ? ਜੇ ਕਰ ਜਾਂਦਾ, ਕਰਨਾ ਹੋ ਤੋ ਸੋ ਨਾ ਕੀਓ, ਪਰਿਓ ਲੋਭ ਕੇ ਫਲ। ਸਾਧ ਸੰਗਤ ਜੀ, ਆਪਣੇ ਘਰ ਲੈ ਗਿਆ ਗੰਗੂ। ਹੁਣ ਉਹਦਾ ਇਰਾਦਾ ਕੀ ਹੈ? ਆਪਣੀ ਘਰਵਾਲੀ ਨਾਲ, ਉਹਦੀ ਮਾਂ ਵੀ ਹੈ ਗੰਗੂ ਦੀ, ਸਲਾਹ ਕਰਦਾ ਵੀ ਇਹਨਾਂ ਦੇ ਕੋਲ ਖਜ਼ਾਨਾ ਹੈ, ਆਪਾਂ ਲੁੱਟ ਲੈਂਦੇ ਆ, ਇਹਨਾਂ ਨੂੰ ਜ਼ਹਿਰ ਦੇ ਦਿੰਦੇ। ਤੇ ਮਾਂ ਨੇ ਮਨਾ ਕਰ ਦਿੱਤਾ ਸੀ ਗੰਗੂ ਦੀ, ਕਹਿੰਦੀ ਏਦਾਂ ਪਾਪ ਨਾ ਕਰੀ ਤੂੰ, ਦੁਨੀਆ ਬਖਸ਼ੇਗੀ ਨਹੀਂ, ਨਾ ਰੱਬ ਨੇ ਤੈਨੂੰ ਬਖਸ਼ਣਾ, ਇਹ ਕੰਮ ਨਾ ਕਰੀ ਤੂੰ। ਪਰ ਉਸਨੇ ਕੀ ਕੀਤਾ? ਚੋਰੀ ਤਾਂ ਕੀਤੀ ਹੈ। ਰਾਤ ਨੂੰ ਮਾਤਾ ਜੀ ਦਾ ਉਹ ਜਿਹੜਾ ਖਜ਼ਾਨੇ ਦਾ ਥੈਲਾ ਸੀ ਉਹ ਚੁੱਕ ਲਿਆ। ਜਦੋਂ ਮਾਤਾ ਜੀ ਨੇ ਸਵੇਰੇ ਦੇਖਿਆ, ਗੰਗੂ ਬੇਟਾ ਮੇਰਾ ਥੈਲਾ ਸੀ, ਜੇ ਤੂੰ ਸੰਭਾਲ ਲਿਆ ਚੰਗੀ ਗੱਲ ਹੈ, ਪਰ ਇਹ ਨਾ ਕਿ ਕੋਈ ਚੋਰ ਤਾਂ ਨਹੀਂ ਲੈ ਗਿਆ ਕੋਈ।
ਤੇ ਉਹ ਤਾਂ ਮਤਲਬ ਅੰਦਰੋਂ ਸ਼ੈਤਾਨ ਸੀ, ਨਾਲੇ ਚੋਰ ਤੇ ਨਾਲੇ ਚਤਰ। ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, ਤੁਸੀਂ ਮੈਨੂੰ ਚੋਰ ਸਮਝਦੇ ਹੋ, ਮੈਂ ਤੁਹਾਨੂੰ ਬਾਗੀਆਂ ਨੂੰ ਪਨਾਹ ਦਿੱਤੀ ਆ, ਸਰਕਾਰ ਤੁਹਾਨੂੰ ਲੱਭਦੀ ਫਿਰਦੀ ਆ। ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮਾਤਾ ਕਹਿੰਦੀ ਰੌਲਾ ਕਾਹਤੇ ਪਾਉਂਦਾ, ਤੂੰ ਰੱਖ ਲਿਆ ਫੇਰ ਵੀ ਕੋਈ ਗੱਲ ਨਹੀਂ, ਅਸੀਂ ਕਿਹੜਾ ਲੈ ਕੇ ਜਾਣਾ, ਤੂੰ ਰੱਖ ਲਿਆ ਤਾਂ ਵੀ ਚੰਗੀ ਗੱਲ ਹੈ। ਫੇਰ ਹਟਿਆ ਹੀ ਨਹੀਂ। ਚੌਧਰੀ ਕੋਲ ਚਲਾ ਗਿਆ ਪਿੰਡ ਦੇ, ਚੌਧਰੀ ਦੇ ਨਾਲ ਮੋਰਿੰਡੇ ਚਲਾ ਗਿਆ। ਮੋਰਿੰਡੇ ਜਾ ਕੇ ਥਾਣੇ ਵਿੱਚ ਜਾ ਕੇ ਇਤਲਾਹ ਕੀਤੀ ਆ, ਗੁਰੂ ਗੋਬਿੰਦ ਸਿੰਘ ਦੇ ਛੋਟੇ ਬੱਚੇ, ਉਹਨਾਂ ਦੀ ਮਾਤਾ ਮੇਰੇ ਕੋਲ ਹੈ, ਤੁਸੀਂ ਫੜੋ, ਮੈਨੂੰ ਵੀ ਇਨਾਮ ਦਵਾਓ ਤੇ ਤੁਸੀਂ ਵੀ ਇਨਾਮ ਲਓ ਸਰਕਾਰ ਦੇ ਕੋਲ। ਸਿਪਾਹੀ ਆ ਗਏ। ਜਿੱਥੇ ਮਾਤਾ ਜੀ ਤੇ ਸਾਹਿਬਜ਼ਾਦੇ ਨੂੰ ਗ੍ਰਿਫਤਾਰ ਕੀਤਾ, ਉੱਥੇ ਅੱਜ ਗੁਰਦੁਆਰਾ ਅਟਕ ਸਾਹਿਬ ਹੈ। ਸਹੇੜੀ ਪਿੰਡ ਹੈ, ਪਿੰਡ ਵੈਸੇ ਖੇੜੀ ਸੀ ਤੇ ਬਾਅਦ ਵਿੱਚ ਪਿੰਡ ਦਾ ਨਾਮ ਸਹੇੜੀ ਬਣ ਗਿਆ। ਜਦੋਂ ਉੱਥੋਂ ਚੱਲੇ ਆ, ਬਾਹਰ ਰੋਡ ਦੇ ਉੱਪਰ ਗੁਰਦੁਆਰਾ, ਗੁਰਦੁਆਰਾ ਰੱਥ ਸਾਹਿਬ, ਬੈਲ ਗੱਡੀ ਵਿੱਚ ਬਿਠਾ ਕੇ ਲੈ ਗਏ, ਬੈਲ ਗੱਡੀ। ਤੇ ਸਾਧ ਸੰਗਤ ਜੀ, ਉਹ ਇੰਨਾ ਨੀਚ ਹਰਕਤਾਂ ਉਹਨੇ ਜਿਹੜੀਆਂ ਕੀਤੀਆਂ ਗੰਗੂ ਬ੍ਰਾਹਮਣ ਨੇ, ਭਾਈ ਦੁੰਨਾ ਸਿੰਘ ਹੰਡੂਰੀਆ ਨੇ ਇਤਿਹਾਸ ਵਿੱਚ ਲਿਖਿਆ। ਜਿਹੜੀ ਰੋਟੀ ਖਿਲਾਈ ਸੀ ਨਾ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਲਿਆ ਕੇ, ਮਾਤਾ ਜੀ ਨੇ ਉੱਥੇ ਕਿਹਾ ਸੀ, ਜੋ ਇਤਿਹਾਸ ਵਿੱਚ ਉਹਨੇ ਲਿਖਿਆ, ਕਹਿੰਦੇ ਸੋ ਰੋਟੀ ਐਸੀ ਕਰ ਲਾਇਓ, ਹਮਰੇ ਕਾਗ ਨਾ ਕੂਕਰ ਖਾਏ। ਵੀ ਸਾਡੇ ਘਰ ਦੇ ਤਾਂ ਕਾਂ ਕੁੱਤੇ ਵੀ ਨਹੀਂ ਖਾਂਦੇ ਇਦਾਂ ਦੀ ਰੋਟੀ ਸਾਹਿਬਜ਼ਾਦਿਆਂ ਨੂੰ ਖਿਲਾਈ। ਐਸੀ ਰੋਟੀ ਕਰ ਲੈ ਆਇਓ, ਹਮਰੇ ਕਾਗ ਨਾ ਕੁੱਕਰ ਖਾਇਓ। ਇਨਕਾਰ ਕਰਦਾ ਸੀ ਮਾਤਾ ਜੀ ਨੇ, ਇਹ ਸਾਹਿਬਜ਼ਾਦੇ ਮੇਰੇ ਇਦਾਂ ਦਾ ਭੋਜਨ ਥੋੜ੍ਹੇ ਛਕਣਗੇ। ਜਿਹੜੇ ਛੱਤੀ ਪ੍ਰਕਾਰ ਤੂੰ ਤਾਂ ਬਣਾਉਂਦਾ ਸੀ ਨਾ ਲੰਗਰ, ਤੈਨੂੰ ਤਾਂ ਪਤਾ ਹੈ ਸਾਹਿਬਜ਼ਾਦੇ ਕੀ ਛਕਦੇ। ਇੱਥੇ ਨਹੀਂ ਪੈਂਦਾ ਮਾਤਾ ਜੀ ਕੁਛ, ਆਲੇ ਦੁਆਲੇ ਕੁਛ ਬੜੀ। ਕਦੇ ਯਾਦ ਕਰਾਇਆ ਕਰੋ ਬੱਚਿਆਂ ਨੂੰ, ਜਿਸ ਵੇਲੇ ਖਾਂਦੇ ਆ ਬੱਚੇ, ਜਦੋਂ ਨਖਰੇ ਕਰਦੇ ਨੇ, ਆਹ ਨਹੀਂ ਖਾਣਾ, ਆਹ ਨਹੀਂ ਖਾਣਾ, ਤੇ ਉਹਨਾਂ ਨੂੰ ਦੱਸੋ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇੱਦਾਂ ਦਾ ਖਾਣਾ ਵੀ ਉਹਨਾਂ ਨੂੰ ਮਿਲਿਆ ਸੀ, ਜੋ ਦੂਨਾ ਸਿੰਘ ਹੰਡੂਰੀਆ ਲਿਖ ਰਿਹਾ, ਐਸੀ ਰੋਟੀ ਕਰ ਲੈ ਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਤੇ ਉਹ ਰੋਟੀ ਤੁਸੀਂ ਤਾਂ ਛੱਤੀ ਪ੍ਰਕਾਰ ਦੇ ਭੋਜਨ ਖਾ ਰਹੇ ਹੋ, ਕਦੇ ਸ਼ੁਕਰ ਕਰੋ, ਕਦੇ ਯਾਦ ਕਰਾਈਏ ਬੱਚਿਆਂ ਨੂੰ, ਕਦੇ ਜ਼ਿੰਦਗੀ ਵਿੱਚ ਬੱਚਿਆਂ ਨੂੰ ਭੁੱਲੇਗਾ ਨਹੀਂ, ਕਦੇ ਅਸੀਂ ਨਖਰਾ ਨਹੀਂ ਕਰਾਂਗੇ ਵੀ ਇੰਨਾ ਕੁਛ ਖਾ ਕੇ ਵੀ ਅਸੀਂ ਡੋਲ ਜਾਂਦੇ ਹਾਂ। ਛੱਤੀ ਛੱਤੀ ਪ੍ਰਕਾਰ ਦੇ ਭੋਜਨ ਖਾ ਕੇ ਬੰਦਾ ਡੋਲ ਜਾਂਦਾ, ਰੱਬ ਤੋਂ ਗੁਰੂ ਤੋਂ ਦੂਰ ਹੋ ਜਾਂਦਾ। ਸਾਧ ਸੰਗਤ ਜੀ, ਇਹ ਭਾਈ ਹਦੂਨਾ ਸਿੰਘ ਹੰਡੋਰੀਆ ਦਾ ਇਤਿਹਾਸ ਜੋ ਮੈਂ ਆਪ ਜੀ ਦੇ ਨਾਲ ਸਾਂਝਾ ਕਰ ਰਿਹਾ। ਮਾ ਸਾਹਿਬਜ਼ਾਦਿਆਂ ਨੂੰ ਬੋਰਿਆਂ ਦੇ ਵਿੱਚ ਬੰਦ ਕੀਤਾ। ਬੋਰੇ ਕਿਹੜੇ ਸੀ? ਮਿਰਚਾਂ ਵਾਲੇ। ਸਿਰਫ ਸਿਰ ਨੰਗੇ ਸੀ ਬੱਚਿਆਂ ਵੀ, ਮਿਰਚਾਂ ਲੜਨਗੀਆਂ, ਤੜਫਣਗੇ। ਮਾਤਾ ਜੀ ਦੇ ਉੱਪਰ, ਸਿਰ ਦੇ ਉੱਪਰ ਪਾ, ਮਾਤਾ ਜੀ ਰੱਸੀ ਦੇ ਨਾਲ ਮਾਤਾ ਜੀ ਨੂੰ ਬੈਲ ਗੱਡੀ ਤੇ ਬੰਨੇ, ਜਿਹੜੇ ਰੱਥਾਂ ਦੇ ਉੱਪਰ ਜਾਂਦੇ ਹੁੰਦੇ ਸੀ।
ਲੋਕ ਪੁੱਛਦੇ ਆ ਵੀ ਇਹਨਾਂ ਨੇ ਅਪਰਾਧ ਕੀ ਕੀਤਾ ਹੈ? ਸਾਹਿਬਜ਼ਾਦੇ ਮਾਤਾ ਪੁੱਛਦੇ, ਮਾਤਾ ਆਪਣਾ ਗੁਨਾਹ ਕੀ ਹੈ? ਮਾਤਾ ਗੁੱਜਰ, ਦਾਦੀ ਜੀ ਆਪਣਾ ਗੁਨਾਹ ਕੀ ਹੈ? ਤੇ ਦਾਦੀ ਆਖੀ ਗੁਨਾਹ ਇਹ ਹੈ ਕਿ ਅਸੀਂ ਸੱਚ ਦੇ ਨਾਲ ਜੁੜੇ ਹੋਏ ਹਾਂ। ਇਹ ਸੱਚ ਤੇ ਝੂਠ ਦੀ ਲੜਾਈ ਜਿਹੜੀ ਅੱਜ ਤੋਂ ਨਹੀਂ ਚੱਲ ਰਹੀ, ਇਹ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋਈ। ਤੁਸੀਂ ਬਾਣੀ ਪੜ੍ਹਨ ਵਾਲੇ ਸਾਰੇ ਬੈਠੇ ਹੋ, ਭਾਗਾਂ ਵਾਲੇ ਹੋ। ਗੁਰੂ ਨਾਨਕ ਸਾਹਿਬ ਨੇ ਵੀ ਜ਼ੁਲਮ ਦੇ ਖਿਲਾਫ ਆਵਾਜ਼ ਨੂੰ ਬੁਲੰਦ ਕੀਤਾ ਹੈ। ਕੋਈ ਤਾਕਤ ਜਿਹਨੇ ਸਮੇਂ ਦੀ ਹਕੂਮਤ ਬਾਰੇ ਬੋਲਿਆ ਹੋਵੇ? ਸ਼ਬਦ ਪੜ੍ਹਦੇ ਆ ਨਾ ਆਪਾਂ ਗੁਰੂ ਨਾਨਕ ਸਾਹਿਬ ਦਾ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਤੇ ਉਹ ਤਾਂ ਜੰਮ ਕਰ ਮੁਗਲ ਚੜਾਏ, ਕਹਿੰਦੇ ਜੰਮ ਬਣ ਕੇ ਆਇਆ, ਜੰਮ ਰਾਜ ਬਣ ਕੇ ਆਇਆ। ਐਮਨਾਬਾਦ ਕੋਈ ਗੁਰੂ ਨਾਨਕ ਸਾਹਿਬ ਦੇ ਰਿਸ਼ਤੇਦਾਰ ਨਹੀਂ ਰਹਿੰਦੇ ਸੀ ਉੱਥੇ, ਨਾ ਉਹਨਾਂ ਦਾ ਪਰਿਵਾਰ ਰਹਿੰਦਾ ਸੀ। ਕਿਹਦੇ ਵਾਸਤੇ ਗਏ? ਮਾਨਵਤਾ ਦੇ ਵਾਸਤੇ, ਮਨੁੱਖਤਾ ਦੇ ਵਾਸਤੇ ਗੁਰੂ ਨਾਨਕ ਸਾਹਿਬ ਗਏ। ਉੱਥੇ ਜਾ ਕੇ ਆਵਾਜ਼ ਨੂੰ ਬੰਦ ਬੁਲੰਦ ਕੀਤਾ ਵੀ ਆਹ ਚੀਜ਼ਾਂ ਤੁਸੀਂ ਪੜ੍ਹੋ ਸ਼ਬਦ ਜਿਹੜੇ ਬਾਬਰ ਦੇ ਪਰਥਾਏ ਗੁਰੂ ਨਾਨਕ ਸਾਹਿਬ ਨੇ ਉਚਾਰਨ ਕੀਤੇ। ਬਾਬਰ ਨੂੰ ਮੂੰਹ ਤੇ ਆਖਿਆ ਤੂੰ ਜਾਬਰ ਹੈ। ਹੈ ਕਿਸੇ ਦੇ ਜੁਰਤ ਅੰਦਰ? ਬਾਬਰ ਜਿਹੜਾ ਸੀ, ਬਾਬਰ ਆਪਣੀ ਗੱਦੀ ਆਪਣੇ ਪੁੱਤਰ ਹਮਾਯੂੰ ਨੂੰ ਦਿੰਦਾ ਹੈ ਤੇ ਗੁਰੂ ਨਾਨਕ ਸਾਹਿਬ ਆਪਣੇ ਪੁੱਤਰਾਂ ਨੂੰ ਨਹੀਂ, ਆਪਣੇ ਸਿੱਖ ਨੂੰ ਗੱਦੀ ਦਿੰਦੇ। ਕਿੰਨਾ ਫਰਕ ਹੈ, ਕਿੰਨਾ ਫਰਕ ਹੈ ਨਾ। ਤੇ ਇਹ ਲੜਾਈ ਹੈ ਬਾਬਰ ਤੇ ਬਾਬਿਆਂ ਦੀ, ਜੋ ਸ਼ੁਰੂ ਤੋਂ ਚੱਲਦੀ ਹੈ। ਜ਼ੁਲਮ ਦੇ ਖਿਲਾਫ ਆਵਾਜ਼ ਸੀ। ਮੈਂ ਵਾਰ-ਵਾਰ ਬੇਨਤੀ ਰੋਜ਼ ਕਰ ਰਿਹਾ, ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਸੇ ਧਰਮ ਦੇ ਖਿਲਾਫ ਲੜਾਈ ਨਹੀਂ ਹੈ। ਸਤਿਗੁਰ ਦੀ ਲੜਾਈ ਜਿਹੜੀ ਹੈ ਜ਼ੁਲਮ ਦੇ ਖਿਲਾਫ। ਉਹ ਤਾਂ ਬਾਬਾ ਫਤਿਹ ਸਿੰਘ ਨੇ ਸਪਸ਼ਟ ਕਰਤਾ, ਵਜ਼ੀਰ ਖਾਨ ਤਾਂ ਮੁਸਲਮਾਨ ਹੈ ਹੀ ਨਹੀਂ। ਜਿਹੜਾ ਆਪਣੇ ਧਰਮ ਦੀ ਗੱਲ ਨਹੀਂ ਮੰਨਦਾ ਵੀ ਮਾਸੂਮਾਂ ਦੇ ਉੱਪਰ ਕਹਿਰ ਕਰਨਾ ਜਾਂ ਬਜ਼ੁਰਗਾਂ ਤੇ ਕਹਿਰ ਕਰਨਾ, ਇਸਤਰੀ ਤੇ ਕਹਿਰ ਕਰਨਾ, ਇਹ ਤੇ ਜਿਹੜੇ ਬੇਗੁਨਾਹ ਉਹਨਾਂ ਤੇ ਕਹਿਰ ਕਰਨਾ, ਇਹ ਤੇ ਇਸਲਾਮ ਦੇ ਵਿੱਚ ਲਿਖਿਆ ਕੋਈ ਨਹੀਂ ਹੈ। ਉਹ ਆਪ ਹੀ ਮੁਸਲਮਾਨ ਨਹੀਂ ਤੇ ਜੇ ਉਹ ਦੂਸਰੇ ਨੂੰ ਕੀ ਕਰਾਏ। ਮਾਤਾ ਆਪਣਾ ਗੁਨਾਹ ਕੀ ਹੈ? ਮਾਤਾ ਮਾਤਾ ਦਾਦੀ ਗੁੱਜਰ ਕੌਰ ਕਹਿੰਦੀ ਆ, ਇਹ ਸੱਚ ਤੇ ਝੂਠ ਦੀ ਲੜਾਈ ਹੈ, ਜਿਹੜੀ ਗੁਰੂ ਨਾਨਕ ਨੇ ਵੀ ਲੜੀ ਆ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਵੀ ਲੜੀ ਆ ਤੇ ਤੇਰੇ ਦਾਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਲੜੀ ਹੈ। ਸੱਚ ਤੇ ਝੂਠ ਦੀ ਲੜਾਈ ਹੈ। ਸਾਧ ਸੰਗਤ ਜੀ, ਜਿਸ ਵੇਲੇ ਨਾ ਮੋਰਿੰਡੇ ਪਹੁੰਚਾ ਰਹੇ ਆ, ਰਸਤੇ ਦੇ ਵਿੱਚ ਜਿਹੜੇ ਸਿਪਾਹੀ ਲੈਣ ਆਏ ਸੀ ਨਾ, ਵੈਸੇ ਉਹਨਾਂ ਦਾ ਨਾਮ ਵੀ ਜਾਨੀ ਖਾਂ ਤੇ ਮਾਨੀ ਖਾਂ ਲਿਖਿਆ, ਨਾਲ ਹੋਰ ਸਿਪਾਹੀ ਸੀ, ਉਹਨਾਂ ਦੀ ਰੋਟੀ ਦਾ ਪ੍ਰਬੰਧ ਹੈ ਰਸਤੇ ਦੇ ਵਿੱਚ, ਇਹਨਾਂ ਨੂੰ ਪਾਣੀ ਵੀ ਨਹੀਂ ਪੀਣ ਦਿੱਤਾ। ਔਰ ਕਿੰਨੀ ਦਹਿਸ਼ਤ ਸੀ ਉਹਨਾਂ ਲੋਕਾਂ ਦੇ ਵਿੱਚ ਸਮੇਂ ਦੀ ਹਕੂਮਤ ਦੀ, ਕਿੰਨੀ ਹਕੂਮਤ ਦੀ ਕਿੰਨੀ ਦਹਿਸ਼ਤ ਸੀ। ਸਾਹਮਣੇ ਖੂਹੀ ਸੀ, ਮਾਤਾ ਜੀ ਨੇ ਲੋਕ ਖੜੇ ਸਨ ਵੀ ਸਾਨੂੰ ਮੇਰੇ ਬੱਚਿਆਂ ਨੂੰ ਪਾਣੀ ਤਾਂ ਪਿਲਾ ਦਿਓ, ਕੋਈ ਲਾਗੇ ਨਹੀਂ ਆਇਆ।
ਉਸ ਮੋਰਿੰਡੇ ਦੀ ਕੋਤਵਾਲੀ, ਜਿੱਥੇ ਅੱਜ ਗੁਰਦੁਆਰਾ ਕੋਤਵਾਲੀ ਸਾਹਿਬ ਹੈ, ਉਸ ਜੇਲ੍ਹ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਔਰ ਸਰਹੰਦ ਖਬਰ ਪਹੁੰਚਾਈ ਗਈ। ਇਹ ਜਿਹੜੀ ਕੋਤਵਾਲੀ ਹੈ ਨਾ, ਸਾਧ ਸੰਗਤ ਜੀ ਨੇ ਦਰਸ਼ਨ ਕੀਤੇ ਹੋਣਗੇ ਮੋਰਿੰਡੇ, ਇਹ ਪਹਿਲਾਂ ਉੱਨੀ ਸੌ ਤੇਤੀ ਤੋਂ ਪਹਿਲਾਂ ਪੁਲਿਸ ਦੀ ਚੌਂਕੀ ਸੀ। ਅੰਗਰੇਜ਼ਾਂ ਦੇ ਰਾਜ ਦੇ ਵਿੱਚ ਇਹ ਪੁਲਿਸ ਦੀ ਚੌਂਕੀ ਰਹੀ ਹੈ। ਉਸ ਤੋਂ ਬਾਅਦ ਕੌਮ ਦੇ ਵਿੱਚ ਥੋੜ੍ਹੇ ਜਿਹੇ ਜਿਸ ਵੇਲੇ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆ ਗਈ, ਗੁਰਚਰਨ ਸਿੰਘ ਟੌਹੜਾ ਦਾ ਸਮਾਂ ਜਿਸ ਵੇਲੇ ਆਇਆ ਸੀ, ਉਸ ਵੇਲੇ ਉੱਨੀ ਸੌ ਅਠਵੰਜਾ ਦੇ ਵਿੱਚ, ਉੱਨੀ ਸੌ ਤੇਤੀ ਤੋਂ ਲੈ ਕੇ ਉੱਨੀ ਸੌ ਤੇਤੀ ਤੱਕ ਪੁਲਿਸ ਦੀ ਚੌਂਕੀ ਰਹੀ ਅੰਗਰੇਜ਼ਾਂ ਦੇ ਟਾਈਮ ਤੇ। ਉਸ ਤੋਂ ਬਾਅਦ ਇੱਥੇ ਸਰਕਾਰੀ ਸਕੂਲ ਬਣ ਗਿਆ। ਉੱਨੀ ਸੌ ਅਠਵੰਜਾ ਦੇ ਵਿੱਚ ਗੁਰਚਰਨ ਸਿੰਘ ਟੌਹੜੇ ਨੂੰ ਜਿਹੜੇ ਹਮਦਰਦ ਸਿੱਖ ਸਨ, ਉਹਨਾਂ ਨੇ ਕਿਹਾ ਵੀ ਇਹ ਸਾਡੇ ਸਾਹਿਬਜ਼ਾਦਿਆਂ ਦੀ ਮਾਤਾ ਗੁੱਜਰ ਕੌਰ ਦੀ ਯਾਦ ਹੈ, ਇੱਥੇ ਰੁਕੇ ਆ। ਤੇ ਉਸ ਤੋਂ ਬਾਅਦ ਜਾ ਕੇ ਗੁਰਦੁਆਰਾ ਸਾਹਿਬ ਬਣਿਆ ਉੱਨੀ ਸੌ ਅਠਵੰਜਾ ਦੇ ਵਿੱਚ। ਤੇ ਬਹੁਤ ਚੱਲਦਾ ਚੱਲਦਾ ਫਿਰ ਜਿਹੜੀ ਪੂਰੀ ਹੋਂਦ ਆਈ ਹੈ, ਉਹ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਗੁਰਦੁਆਰਾ ਹੋਂਦ ਵਿੱਚ ਬਣਿਆ। ਤੇ ਕਹਿਣ ਦਾ ਭਾਵ ਹੈ ਕਿ ਉਹ ਜਿੱਥੇ ਵੀ ਸਤਿਗੁਰੂ ਦੇ ਸਾਹਿਬਜ਼ਾਦੇ ਗਏ ਆ, ਉਹ ਯਾਦਗਾਰਾਂ ਬਣੀਆਂ। ਤੇ ਸਰਹੰਦ ਤੋਂ ਪਹਿਲਾਂ ਵੀ ਇੱਕ ਗੁਰਦੁਆਰਾ ਸਾਹਿਬ ਆਉਂਦਾ, ਰੱਥ ਸਾਹਿਬ, ਤੇ ਜਿੱਥੇ ਰੋਕ ਕੇ ਸਾਹਿਬਜ਼ਾਦਿਆਂ ਨੂੰ ਅੱਗੇ ਖਬਰ ਦਿੱਤੀ ਗਈ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ, ਕਿਉਂਕਿ ਵਜ਼ੀਰ ਖਾਂ ਬੜਾ ਥੱਕ ਗਿਆ ਸੀ। ਪਹਿਲਾਂ ਭਾਈ ਉਦੇ ਸਿੰਘ ਦਾ ਸਿਰ ਕੱਟ ਕੇ ਲਿਆਏ, ਲਓ ਜੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਸੀਂ ਸ਼ਹੀਦ ਕਰ ਦਿੱਤਾ। ਫਿਰ ਕਿਸੇ ਨੇ ਦੱਸਿਆ ਵੀ ਇਹ ਭਾਈ ਉਦੇ ਸਿੰਘ ਹੈ। ਫਿਰ ਚਮਕੌਰ ਤੋਂ ਭਾਈ ਸੰਗਤ ਸਿੰਘ ਜੀ ਦਾ ਸਿਰ ਵੱਢ ਕੇ ਲਿਆਏ ਤੇ ਕਹਿੰਦੇ ਨਹੀਂ ਭਾਈ ਇਹ ਤਾਂ ਸਿੱਖ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਲੇ ਗਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹੜਾ ਨੇ ਸਾਡੇ ਤੇ ਰਹਿਮਤਾਂ ਕੀਤੀਆਂ, ਸਾਡੇ ਤੇ ਜੀਵਨ ਦੇ ਵਿੱਚ ਬਖਸ਼ਿਸ਼ਾਂ ਕੀਤੀਆਂ, ਜਿਨ੍ਹਾਂ ਦੀ ਅੱਜ ਕਿਰਪਾ ਦੇ ਨਾਲ ਅਸੀਂ ਹੋਂਦ ਦੇ ਵਿੱਚ ਹਾਂ। ਬਥੇਰੇ ਲੋਕਾਂ ਨੂੰ ਚਾਅ ਚੜ੍ਹਦੇ ਆ, ਪਰ ਜਿਹੜੇ ਪੰਥ ਦੇ ਵਾਸਤੇ ਕਰਮ ਕਰਦੇ ਆ ਨਾ, ਤੇ ਉਹਨਾਂ ਨੂੰ ਇੱਕੋ ਚਾਅ ਹੁੰਦਾ। ਮੈਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਸੀ, ਇੱਕ ਗੁਰੂ ਸਾਹਿਬ ਨੇ ਚਾਰ ਪੰਜ ਚਾਅ ਦੀ ਗੱਲ ਕੀਤੀ ਹੈ ਗੁਰਬਾਣੀ ਦੇ ਵਿੱਚ। ਪਹਿਲਾ ਚਾਅ ਹੈ ਨੱਚਣ ਕੁੱਦਣ ਮਨ ਕਾ ਚਾਅ। ਇਹ ਗੁਰੂ ਦਾ ਚਾਅ ਨਹੀਂ ਹੈ, ਇਹ ਮਨ ਦਾ ਚਾਅ ਹੈ। ਨਹੀਂ ਤਾਂ ਇੱਥੇ ਪੰਕਤੀ ਛੱਡ ਦਿੰਦੇ ਆਪਾਂ ਅਰਥ ਕੀਤੇ ਬਗੈਰ, ਜਿਹੜੇ ਨੱਚਦੇ ਕੁੱਦਦੇ ਆ ਨਾ, ਲਓ ਜੀ ਗੁਰਬਾਣੀ ਵਿੱਚ ਲਿਖਿਆ ਨੱਚਣ ਕੁੱਦਣ ਮਨ ਕਾ, ਇਹ ਮਨ ਕਾ ਚਾਅ ਹੈ, ਗੁਰੂ ਦਾ ਚਾਅ ਨਹੀਂ ਹੈ। ਤੇ ਗੁਰੂ ਦਾ ਚਾਅ ਕੀ ਹੈ? ਕਹਿੰਦੇ ਤੂੰ ਅਰਦਾਸ ਕਰ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਇਹ ਤੇਰੇ ਅੰਦਰ ਚਾਅ ਹੋਣਾ ਚਾਹੀਦਾ। ਤੇ ਜਦੋਂ ਕਹਿੰਦੇ ਚਾਅ ਬਣ ਗਿਆ ਜੀਵਨ ਦੇ ਵਿੱਚ, ਅਰਦਾਸ ਕੀਤੀ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣ।
ਤੇ ਪਰ ਇੱਕ ਚਾਅ ਉਹ ਕਿਸੇ ਕਿਸੇ ਨੂੰ ਹੁੰਦਾ ਹੈ। ਉਹ ਕਿਹੜਾ ਚਾਅ ਹੈ? ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦੁਆਰ। ਇੱਦਾਂ ਦਾ ਚਾਅ ਸੀ ਸਾਹਿਬਜ਼ਾਦਿਆਂ ਦੇ ਅੰਦਰ, ਸਿਦਕ ਸੀ ਉਹਨਾਂ ਦੇ ਅੰਦਰ। ਸਾਧ ਸੰਗਤ ਜੀ, ਮੈਂ ਜੋ ਬੇਨਤੀ ਕੀਤੀ ਹੈ, ਇਹ ਨਹੀਂ ਕਿ ਉਸ ਸਮੇਂ ਦੇ ਵਿੱਚ ਜਿਹੜਾ ਸਾਹਿਬਜ਼ਾਦੇ ਨੇ ਪੂਰਨੇ ਪਾਏ ਨਾ, ਅੱਜ ਕੌਮ ਉਹਨਾਂ ਪੂਰਨਿਆਂ ਤੇ ਚੱਲ ਰਹੀ ਹੈ। ਸਾਨੂੰ ਲੋੜ ਹੈ ਆਪਣੇ ਬੱਚਿਆਂ ਨੂੰ ਇਤਿਹਾਸ, ਉਹ ਤਾਂ ਨੀਹਾਂ ਵਿੱਚ ਖੜ੍ਹ ਗਏ ਆ, ਸਾਹਿਬਜ਼ਾਦੇ ਨੀਹਾਂ ਵਿੱਚ ਖੜ੍ਹ ਕੇ ਸ਼ਹੀਦ ਹੋ ਗਏ ਆ, ਪਰ ਅੱਜ ਅਸੀਂ ਸੋਚਣਾ ਅਸੀਂ ਕਿੱਥੇ ਖੜ੍ਹੇ ਹਾਂ, ਅਸੀਂ ਕਿੱਥੇ ਖੜ੍ਹੇ ਹਾਂ ਔਰ ਸਾਡੇ ਬੱਚੇ ਕਿੱਥੇ ਖੜ੍ਹੇ ਆ, ਅਸੀਂ ਕੀ ਕਿੰਨਾ ਕੁ ਅਸੀਂ ਬੱਚਿਆਂ ਨੂੰ ਆਪਣੇ ਧਰਮ ਦੇ ਨਾਲ ਜੋੜ ਪਾਏ ਆ, ਅਸੀਂ ਆਪਣੇ ਬੱਚਿਆਂ ਨੂੰ ਆਪਣਾ ਇਤਿਹਾਸ ਦੱਸ ਪਾਏ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਬੱਚਿਆਂ ਦੇ ਉੱਪਰ, ਸਾਡੇ ਖੰਡਰ ਦੇ ਬੱਚੇ ਆ, ਜਗ੍ਹਾ ਜਗ੍ਹਾ ਜਾ ਕੇ ਲੋਕਾਂ ਨੂੰ ਇਤਿਹਾਸ ਦੱਸ ਰਹੇ, ਕਿਉਂਕਿ ਬਹੁਤ ਸਾਡੇ ਅੰਦਰ ਪਤਾ ਹੋਏਗਾ ਨਾ ਸਾਨੂੰ, ਅਸੀਂ ਤਾਂ ਹੀ ਜਾ ਕੇ ਦੱਸਾਂਗੇ ਨਾ, ਤਾਂ ਹੀ ਅਸੀਂ ਕਿਸੇ ਨਾਲ ਗੱਲ ਕਰ ਸਕਦੇ ਹਾਂ। ਤੇ ਸਾਨੂੰ ਅੱਜ ਲੋੜ ਹੈ, ਜੇ ਆਪਾਂ ਚਾਹੁੰਦੇ ਨਾ ਸਿੱਖੀ ਸਾਡੇ ਘਰ ਦੇ ਵਿੱਚ ਹੋਵੇ, ਤੇ ਅਸੀਂ ਉਹ ਉਹਨਾਂ ਚੀਜ਼ਾਂ ਦੇ ਉੱਪਰ ਪਹਿਰਾ ਦਈਏ ਜਿਹੜੇ ਉਹ ਖੜ੍ਹ ਕੇ, ਦੋ ਚੀਜ਼ਾਂ ਸੀ ਸਾਡੇ ਸਾਹਮਣੇ, ਲੜ ਕੇ ਸ਼ਹੀਦ ਹੋਏ, ਖੜ੍ਹ ਕੇ ਸ਼ਹੀਦ। ਲੜ ਕੇ ਵੀ ਸ਼ਹੀਦ ਹੋਣਾ ਬੜਾ ਕਠਿਨ ਹੈ, ਖੜ੍ਹ ਕੇ ਵੀ ਸ਼ਹੀਦ ਹੋਣਾ, ਔਰ ਸਾਰੇ ਪਾਸੇ ਦੁਸ਼ਮਣ ਹੀ ਦੁਸ਼ਮਣ ਹੈ। ਸੱਤ ਤੇ ਨੌ ਸਾਲ ਦੀ ਉਮਰ। ਜੇ ਆਪਾਂ ਆਪਣੇ ਇਤਿਹਾਸ ਦੇ ਨਾਲ ਜੁੜਾਂਗੇ, ਉਹਨਾਂ ਦਾ ਸਿਦਕ ਸੀ। ਬਾਬਾ ਅਜੇ ਸਿੰਘ ਕਿੰਨੇ ਸਾਲ ਦੀ ਉਮਰ ਸੀ? ਚਾਰ ਸਾਲ ਦੀ ਉਮਰ ਸੀ। ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ, ਉਹਦਾ ਕਲੇਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾਇਆ ਗਿਆ, ਕਿਉਂਕਿ ਪੂਰਨੇ ਸੀ ਨਾ ਸਾਹਮਣੇ। ਨੀਹਾਂ ਇੰਨੀਆਂ ਮਜ਼ਬੂਤ ਆ ਸਿੱਖ ਰਾਜ ਦੀਆਂ, ਜਿਹੜੀਆਂ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਦੀਆਂ ਲੋਥਾਂ ਦੇ ਉੱਪਰ ਖੜ੍ਹੀਆਂ, ਇਹ ਕੌਮ ਦੇ ਉਹ ਲੋਥਾਂ ਤੇ ਖੜ੍ਹੀਆਂ। ਕਿੰਨਾ ਸਿਦਕ ਸੀ ਉਹਨਾਂ ਬੀਬੀਆਂ ਦੇ ਅੰਦਰ ਮੀਰ ਮੰਨੂ ਦੀ ਜੇਲ੍ਹ ਵਿੱਚ। ਆਪਾਂ ਅਰਦਾਸ ਕਰਦੇ ਨਾ, ਤੁਸੀਂ ਸੋਚਦੇ ਹੋ ਵੀ ਭਾਈ ਸਾਹਿਬ ਉਹ ਅਰਦਾਸ ਕਰ ਰਹੇ ਆ ਜੋ ਅਸੀਂ ਬੜੇ ਆਰਾਮ ਵਾਲੇ ਕਮਰਿਆਂ ਦੇ ਵਿੱਚ ਆਰਾਮ ਕਰਕੇ ਆਏ ਹਾਂ, ਵੀ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਰੈਣ ਸੁੱਖ ਦੀ ਬਤੀਤ ਹੋਈ ਆ, ਚਾਰ ਪਹਿਰ ਦਿਨ ਆਇਆ। ਉਹ ਬੀਬੀਆਂ ਅਰਦਾਸ ਕਰਦੀਆਂ ਸੀ। ਅਰਦਾਸ ਦੇ ਵਿੱਚ ਬੜਾ ਵੱਡਾ ਇਤਿਹਾਸ ਹੈ। ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਨੂੰ ਕੈਦ ਕੀਤਾ ਗਿਆ ਤੇ ਉਹਨਾਂ ਨੇ ਸਾਰਾ ਦਿਨ ਚੱਕੀ ਚਲਾਈ। ਬੜਾ ਮੁਸ਼ਕਲ ਹੁੰਦੀ ਸੀ, ਪੁਰਾਣੇ ਬਜ਼ੁਰਗਾਂ ਨੂੰ ਪਤਾ। ਤੇ ਉਹ ਆਟਾ ਦਾਣੇ ਦਿੱਤੇ ਗਏ, ਆਟਾ ਤਿਆਰ ਕੀਤਾ, ਨਾਲ ਉਹਨਾਂ ਨੂੰ ਬੱਚਿਆਂ ਨੂੰ ਸੰਭਾਲਣਾ, ਆਟਾ ਵੀ ਤਿਆਰ ਕੀਤਾ। ਫਿਰ ਉਹਨਾਂ ਨੇ ਸ਼ਾਮ ਨੂੰ ਪਾਠ ਕੀਤਾ ਰਹਿਰਾਸ ਦਾ ਕਿ ਸਤਿਗੁਰੂ ਜੀ ਆਪ ਜੀ ਦੇ ਭਾਣੇ ਵਿੱਚ ਦਿਨ ਸੁੱਖ ਦਾ ਬਤੀਤ ਹੋਇਆ। ਉਹ ਜਿਹੜੇ ਸਿਪਾਹੀ ਖੜ੍ਹੇ ਸੀ ਵੀ ਕਿਹੜਾ ਸੁੱਖ, ਇਹ ਤਾਂ ਇੰਨੀ ਮੁਸ਼ਕਲ ਦੇ ਨਾਲ ਇਹਨਾਂ ਨੇ ਦਿਨ ਕੱਟਿਆ, ਇਹ ਸਾਰਾ ਦਿਨ ਹੀ ਚੱਕੀ ਚਲਾਉਂਦੀਆਂ ਰਹੀਆਂ।
ਤੇ ਜਾ ਕੇ ਉਹਨੂੰ ਮੀਰ ਨੂੰ ਦੱਸਿਆ ਵੀ ਉਹ ਤਾਂ ਆਪਣੇ ਮੁਰਸ਼ਿਦ ਦੇ ਅੱਗੇ ਅਰਦਾਸ ਕਰਦੀਆਂ। ਉਹ ਕਹਿੰਦਾ ਦਾਣੇ ਹੋਰ ਵਧਾ ਦਿਓ, ਦਾਣੇ ਹੋਰ ਵਧਾ ਦਿੱਤੇ। ਸਾਰੀ ਸਾਰੀ ਰਾਤ ਸੁੱਤੀਆਂ ਨਹੀਂ ਬੀਬੀਆਂ। ਫੇਰ ਅੰਮ੍ਰਿਤ ਵੇਲਾ ਹੋਇਆ, ਫੇਰ ਉਹਨਾਂ ਨੇ ਅਰਦਾਸ ਕੀਤੀ, ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਰੈਣ ਸੁੱਖ ਦੀ ਬਤੀਤ ਹੋਈ। ਇੱਥੋਂ ਤੱਕ ਜ਼ੁਲਮ ਕੀਤਾ ਸਾਧ ਸੰਗਤ ਜੀ ਵੀ ਇੱਕ ਦਿਨ ਮੂੰਹ ਤੋਂ ਕਹਿ ਸਕਣ ਵੀ ਅਸੀਂ ਦੁਖੀ ਹਾਂ। ਉਹ ਕਹਿਣ ਲੱਗਾ ਇਦਾਂ ਕਰੋ, ਇਹਨਾਂ ਦੀਆਂ ਗੋਦੀਆਂ ਦੇ ਵਿੱਚੋਂ ਇਹਨਾਂ ਦੇ ਬੱਚੇ ਖੋਹ ਲਓ। ਬੱਚਿਆਂ ਨੂੰ ਖੋਹ ਲਿਆ ਗਿਆ। ਇੱਥੋਂ ਤੱਕ ਜ਼ੁਲਮ ਹੋਇਆ, ਜਿਹੜੀਆਂ ਮੇਰੀਆਂ ਭੈਣਾਂ ਗਰਭਵਤੀ ਸਨ ਉਹਨਾਂ ਦੇ ਪੇਟ ਦੇ ਉੱਪਰ ਪੱਥਰ ਰੱਖ ਦਿੱਤੇ ਵੱਡੇ ਵੱਡੇ, ਵੀ ਜਿਹੜਾ ਬੱਚਾ ਪੈਦਾ ਹੋਏਗਾ ਜਾਂ ਤਾਂ ਮਰਿਆ ਪੈਦਾ ਹੋਏਗਾ ਜਾਂ ਲੂਲਾ ਲੰਗੜਾ ਪੈਦਾ ਹੋਏਗਾ। ਇੰਨਾ ਜ਼ੁਲਮ ਹੋਇਆ। ਉਹਨਾਂ ਨੇ ਆਪਣਾ ਭਾਰ ਚੁੱਕਿਆ, ਫਿਰ ਅਰਦਾਸ ਕੀਤੀ, ਫਿਰ ਰਾਤ ਨਿਕਲ ਗਈ। ਫਿਰ ਤੀਸਰਾ ਦਿਨ ਆਇਆ ਜਿੱਦਣ ਬੱਚੇ ਖੋਹ ਲਏ ਗਏ, ਬੱਚਿਆਂ ਦੇ ਟੁਕੜੇ ਕਰ, ਬੱਚੇ ਨੂੰ ਉੱਪਰ ਸੁੱਟਦਾ ਸੀ, ਦੂਸਰਾ ਨੇਜੇ ਵਿੱਚ ਪਰੋ ਲੈਂਦਾ ਸੀ। ਬੱਚਿਆਂ ਦੇ ਫੋਟੋਆਂ ਦੇਖਦੇ ਹੋ ਨਾ ਤੁਸੀਂ, ਇਹ ਤਾਂ ਇਤਿਹਾਸ ਹੈ ਸਾਡਾ। ਬੱਚਿਆਂ ਦੇ ਟੁਕੜੇ ਕਰਤੇ, ਹਾਰ ਬਣਾ ਕੇ ਮਾਵਾਂ ਦੇ ਗਲਾਂ ਦੇ ਵਿੱਚ ਪਾ ਦਿੱਤੇ। ਕਿਉਂ ਨਹੀਂ ਡੋਲੀਆਂ? ਕਿਉਂਕਿ ਸਾਹਮਣੇ ਸਾਹਿਬਜ਼ਾਦੇ ਦਿਖ ਰਹੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਿਖ ਰਹੇ। ਜਿੰਨੇ ਤੱਕ ਸਾਡੇ ਦਿਮਾਗ ਦੇ ਵਿੱਚ, ਸਾਡੇ ਦਿਲ ਵਿੱਚ ਸਾਹਿਬਜ਼ਾਦੇ ਰਹਿਣਗੇ, ਸਾਨੂੰ ਦੁਨੀਆ ਦੀ ਕੋਈ ਤਾਕਤ ਡੁਲਾ ਨਹੀਂ ਸਕਦੀ, ਕੋਈ ਤਾਕਤ ਸਾਨੂੰ ਆਪਣੇ ਧਰਮ ਤੋਂ ਦੂਰ ਨਹੀਂ ਕਰ ਸਕਦੀ। ਤੇ ਉਹਨਾਂ ਫਿਰ ਬੀਬੀਆਂ ਨੇ ਅਰਦਾਸ ਕੀਤੀ, ਬੱਚੇ ਗਲਾਂ ਦੇ ਵਿੱਚ ਉਹਨਾਂ ਦੇ ਗਲਾਂ ਦੇ ਹਾਰ, ਫਿਰ ਅਰਦਾਸ ਕਰਦੀਆਂ ਆਪ ਜੀ ਦੇ ਭਾਣੇ ਅੰਦਰ ਚਾਰ ਪਹਿਰ ਦਿਨ ਸੁੱਖ ਦਾ ਬਤੀਤ ਹੋਇਆ। ਕਿਹੜਾ ਸੁੱਖ ਸੀ? ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਆਖਰ ਵਿੱਚ ਪੜ੍ਹਦੇ ਨਾ, ਮੈਂ ਗੁਰ ਕਿਰਪਾ ਜੈ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਇਹ ਇਤਿਹਾਸ ਨੂੰ ਬਾਰ-ਬਾਰ, ਇਤਿਹਾਸ ਉਹੀ ਹੈ, ਇਤਿਹਾਸ ਉਹੀ ਰਹੇਗਾ, ਇਤਿਹਾਸ ਨੂੰ ਕੋਈ ਨਹੀਂ ਬਦਲ ਸਕਦਾ। ਪਰ ਜਿੱਦਾਂ ਮੈਂ ਬੇਨਤੀ ਕੀਤੀ ਸੀ ਪਹਿਲੇ ਦਿਨ, ਆਪਾਂ ਘਰ ਦੇ ਵਿੱਚ ਕੋਈ ਘਟਨਾ ਘਟ ਜਾਏ, ਘਰ ਦੇ ਵਿੱਚ ਕੋਈ ਬੰਦਾ ਮੌਤ ਦੇ ਮੂੰਹ ਦੇ ਵਿੱਚ ਚਲਾ ਜਾਏ, ਅਕਾਲ ਚਲਾਣਾ ਕਰ ਜਾਏ, ਆਪਾਂ ਗੱਲ ਕਰਦੇ ਹਾਂ ਵੀ ਹੱਲੇ ਨਾ ਬਜ਼ੁਰਗਾਂ ਨੂੰ ਦੱਸਣਾ ਨਹੀਂ ਹੈ, ਜਾਂ ਬੰਦਾ ਕੋਈ ਘਰ ਦੇ ਵਿੱਚ ਬਿਮਾਰ ਇਹਨੂੰ ਦੱਸਣਾ ਨਹੀਂ ਹੈ, ਇਹ ਸਦਮਾ ਸਹਿਣ ਨਹੀਂ ਕਰੇਗਾ। ਕਈ ਬੰਦੇ ਮਰ ਜਾਂਦੇ, ਅਟੈਕ ਆ ਜਾਂਦਾ ਉਹਨਾਂ ਨੂੰ, ਜੋ ਮੌਤ ਸੁਣਦੇ ਆ, ਵਿਛੋੜਾ ਸੁਣ ਨਹੀਂ ਸਕਦੇ, ਪਿਆਰ ਹੁੰਦਾ ਹੈ। ਪਰ ਦੇਖੋ ਨਾ ਕਿੱਡੀਆਂ ਵੱਡੀਆਂ ਸ਼ਹਾਦਤਾਂ ਹਨ, ਛਲਣੀ ਛਲਣੀ ਸਰੀਰ ਹੋ ਗਏ ਸਾਹਿਬਜ਼ਾਦਿਆਂ ਦੇ ਚਮਕੌਰ ਦੀ ਗੜ੍ਹੀ ਵਿੱਚ, ਸਾਹਿਬਜ਼ਾਦਿਆਂ ਨੂੰ ਸਰਹੰਦ ਦੀ ਦੀਵਾਰ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਅਸੀਂ ਕੋਈ ਢਹਿੰਦੀ ਢਹਿੰਦੀ ਕਲਾ ਵਿੱਚ ਥੋੜ੍ਹੇ ਜਾਂਦੇ ਹਾਂ। ਜਿੱਦਾਂ ਜਿੱਦਾਂ ਇਤਿਹਾਸ ਤੁਸੀਂ ਪੜ੍ਹੋਗੇ, ਇਮਾਨਦਾਰੀ ਦੇ ਨਾਲ ਪੜ੍ਹਾਂਗੇ, ਸੁਣਾਂਗੇ, ਸੁਣਾਵਾਂਗੇ, ਤੇ ਸਾਡੀ ਸੁਰਤ ਹੋਰ ਬਲਵਾਨ ਹੋਏਗੀ, ਸਟਰੋਂਗ ਹੋਏਗੀ। ਜਿੱਦਾਂ ਅਸੀਂ ਸਾਧ ਸੰਗਤ ਜੀ ਇਤਿਹਾਸ ਪੜ੍ਹਦੇ ਹਾਂ ਨਾ, ਸਾਨੂੰ ਤਾਕਤ ਮਿਲਦੀ ਹੈ।
ਸਾਡੇ ਜਜ਼ਬਾਤ ਜੀਵਨ ਦੇ ਵਿੱਚ ਪੈਦਾ ਹੁੰਦੇ ਆ। ਇਹੀ ਆ ਕਿ ਸਾਡਾ ਨਿਸ਼ਾਨਾ ਇੱਕੋ ਹੀ ਹੋਣਾ ਚਾਹੀਦਾ ਕਿ ਅਸੀਂ ਆਪਣੇ ਦਿਲ ਦਿਮਾਗ ਦੇ ਵਿੱਚ ਸਾਹਿਬਜ਼ਾਦਿਆਂ ਦੀ ਉਸ ਸ਼ਹਾਦਤ ਨੂੰ ਵਸਾ ਲਈਏ। ਆਪਣੇ ਬੱਚਿਆਂ ਦੇ, ਮੈਂ ਦਾਅਵਾ ਕਰਦਾ, ਗੁਰੂ ਸਾਹਿਬ ਜੀ ਦੇ ਕੋਲ ਬੈਠਾ ਦਾਅਵਾ ਕਰਦਾ, ਤੁਸੀਂ ਜੇ ਆਪਣੇ ਇਮਾਨਦਾਰੀ ਨਾਲ ਆਪਣੇ ਬੱਚਿਆਂ ਨੂੰ ਇਤਿਹਾਸ ਦੱਸ ਦੋਗੇ, ਕੋਈ ਦੁਨੀਆ ਦੀ ਤਾਕਤ ਤੁਹਾਡੇ ਬੱਚਿਆਂ ਨੂੰ ਧਰਮ ਤੋਂ ਦੂਰ ਨਹੀਂ ਕਰ ਸਕਦੀ। ਕਿ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਜਿਹਨਾਂ ਧਰਮ ਨਹੀਂ ਹਾਰਿਆ। ਗੁਰੂ ਮਹਾਰਾਜ ਕਿਰਪਾ ਕਰਨ, ਜਿੰਨੇ ਜ਼ੁਲਮ ਤਸੀਹੇ ਦਿੱਤੇ ਗਏ, ਕਹਿਰ ਕੀਤਾ ਗਿਆ ਸਰਹੰਦ ਦੇ, ਉਹ ਆਪਾਂ ਅਗਲੇ ਦੀਵਾਨਾਂ ਦੇ ਵਿੱਚ ਸਾਂਝ ਕਰਾਂਗੇ। ਗੁਰੂ ਸੰਗਤ ਜੀ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।